10000 ਰੁਪਏ ਮਹਿਲਾ ਮਨ ਦੇਣ ਦੀ ਕੀ ਕਿਸੇ ਪਿਛਲੇ ਪਿਛਲੇ 3 ਸਾਲਾਂ ਦਾ ਮੁਕਾਬਲਾ ਜੇ ਕਾਂਗਰਸ ਪਾਰਟੀ ਦੇ 5 ਸਾਲਾਂ ਨਾਲ ਕਰੀਏ ਤਾਂ ਅਸੀਂ 3 ਸਾਲਾਂ ਕਿੰਦੀ ਕਵਾਈ ਕੀਤੀ ਹੈ ਕਾਂਗਰਸ ਪਾਰਟੀ ਨੇ ਉਹਨੇ ਕਵਾਈ 5 ਸਾਲਾਂ ਚਿਰ ਕੀਤੀ ਉਸ ਤੋਂ ਬਾਅਦ ਕਿਮਾਈ ਜਿਹੜੀ ਆ ਪੰਜਾਬ ਦੇ ਖਜ਼ਾਨੇ ਚ ਆਮ ਆਦਮੀ ਪਾਰਟੀ ਦੀ ਸਰਕਾਰ ਖੁੱਲ ਜਾ ਸੋ ਸਰਕਾਰ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਔਰ ਲੋਕ ਇਮਾਨਦਾਰੀ ਦਾ ਟੈਕਸ ਦੇ ਰਹੇ ਨੇ ਔਰ ਲੋਕ ਸਾਥ ਸਾਥ ਦੇ ਰਹੇ ਨੇ ਪੋਲਿਟੀਕਲ ਪਾਰਟੀਆਂ ਆਪਣਾ ਰੋਲਾ ਪਾਉਂਦੀਆਂ ਨੇ ਪਾਉਂਦੀਆਂ ਰਹਿਣ ਪਰ ਲੇਕਿਨ ਸਾਡੀ ਇੱਕੋ ਹੀ ਗਾਰੰਟੀ ਰਹਦੀ ਉਹ ਵੀ ਜਲਦੀ ਪੂਰੀ ਪਿੰਡ ਚ ਦੇ ਨੇੜੇ ਦੇ ਵਿੱਚ ਪੰਚਾਇਤ ਕਰਕੇ ਪੰਚਾਇਤ ਕਰਕੇ ਜਿਹੜਾ 45 ਲੱਖ ਰੁਪਏ ਦੀ ਲਾਗਤ ਦੇ ਨਾਲ ਬਣਿਆਗਾ ਉਹ ਲੋਕਾਂ ਨੂੰ ਸਮਰਪਿਤ ਕੀਤਾਗਾ ਔਰ ਦੂਸਰਾ ਲਗਭਗ 1.5 ਕਿਲੋਮੀਟਰ ਦੀ ਸੜਕ ਜਿਹੜੀ ਆ ਬਹੁਤ ਪੁਰਾਣੀ ਸੜਕ ਡੇਰੇ ਨੂੰ ਜਾਂਦੀ ਸੀਗੀ ਉਹਦੇ ਉੱਤੇ 32 ਲੱਖ 16000 ਰੁਪਏ ਦੀ ਲਾਗਤ ਦੇ ਨਾਲ ਉਹ ਸੜਕ ਬਣ ਕੇ ਤਿਆਰ ਹੋਈ ਆ ਉਹ ਜਿਹੜਾ ਮੈਂ ਸਮਝਦਾ ਬਹੁਤ ਵੱਡਾ ਫਾਇਦਾ ਜਿਹੜਾ ਚੱਤੇ ਦੇ ਨੇੜੇ ਪਿੰਡ ਦੇ ਲੋਕਾਂ ਨੂੰ ਹੋਇਆਗਾ ਇਸ ਤੋਂ ਬਿਨਾ ਇੱਕ 28 ਲੱਖ ਰੁਪਏ ਦੀ ਲਾਗਤ ਦੇ ਨਾਲ ਪਿੰਡ ਦੀ ਜਿਹੜੀ ਪੰਚਾਇਤ ਮੰਡੀ ਆ ਜਿਹੜੀ ਮੰਡੀ ਆ ਉਹਦੇ ਛੱਡ ਦਾ ਕੰਮ ਚੱਲ ਰਿਹਾਗਾ ਔਰ ਗਲੀਆਂ ਨਾਲੀਆਂ ਤੇ ਕੰਮ ਜਿਹੜੇ ਮੁਕੰਮਲ ਹੋਏ ਨੇ ਉਹ ਪਰ ਇਸ ਬਿਨਾ ਅੱਜ 20 ਲੱਖ ਰੁਪਏ ਹੋ ਜਿਹੜਾ ਸਰਪੰਚ ਸਾਹਿਬ ਦਿੱਤਾ ਗਿਆ ਤਾਂ ਕਿ ਪਿੰਡ ਦੀਆਂ ਜਿਹੜੀਆਂ ਰਹਿੰਦੀਆਂ ਗਲੀਆਂ ਨੇ ਉਹਨਾਂ ਦਾ ਕੰਮ ਵੀ ਪੂਰਾ ਕਰ ਸਕਣ ਔਰ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੇ ਵੀ ਡਿਮਾਂਡ ਬੰਗਪੱਤਰ ਜਿਹੜਾ ਵੀ ਆਉਂਦਾਗਾ ਸਾਨੂੰ ਚਿੱਠੀ ਦੇ ਛੇੜੇ ਵੱਲੋਂ ਉਹ ਸਾਰੀਆਂ ਅਸੀਂ ਮੰਗਾਂ ਪੂਰੀਆਂ ਕਰਾਂਗੇ ਤਾਂ ਕਿ ਜਿਹੜਾ ਪਿੰਡ ਦਾ ਨਿਰੰਤਰ ਵਿਕਾਸ ਆ ਉਹ ਜਾਰੀ ਰਹੇ ਸਾਈਟ ਖੜਿਆਲ ਤੋਂ ਲੈ ਕੇ ਚੱਕਰ ਨੇੜੇ ਨੂੰ ਰੋਡ ਆ ਰਿਹਾ ਸਿੰਗਲ ਰੋਡ ਆ ਕਾਫੀ ਲੋਕਾਂ ਦੀ ਡਿਮਾਂਡ ਆ ਵੀ ਉਸ ਰੋਡ ਨੂੰ ਵੀ ਪੱਕਾ ਕੀਤਾ ਬਿਲਕੁਲ ਪਹਿਲਾ ਰੋਡ ਮਹਿਲਾ ਚੌਕ ਤੋਂ ਲੈ ਕੇ ਖੜਿਆਲ ਤੱਕ ਬਣ ਚੁੱਕਿਆ ਹੈਗਾ ਹੋਰ ਖੜਿਆਲ ਤੋਂ ਲੈ ਕੇ ਉਹ ਚੱਕਾ ਤੱਕ ਚੱਕਾ ਸੁਣਾ ਕੇ ਅੱਗੇ ਸੰਗਤੀ ਵਾਲੇ ਤੱਕ ਜਾਊਗਾ ਉਹਦੀ ਪ੍ਰਪੋਜ਼ਲ ਬਣੀ ਹੋਈ ਆ ਬੜੇ ਜਲਦੀ ਉਹਦੇ ਤੇ ਵੀ ਕੰਮ ਸ਼ੁਰੂ ਸਿਰਫ ਆਰਗ੍ਰੇਡ ਦੀ ਮਸ਼ੀਨ ਜਿਹੜੀ ਹੈਗੀ ਸੋ ਪਹਿਲਾਂ ਲੱਗੀ ਹੈ ਬਿਪੂਆ ਟੂਰੀ ਇੱਥੇ ਹੈ ਨਹੀਂ ਦਰਮਿਆਨ ਦੇ ਵਿੱਚ ਬਾਕੀ ਬਿਲਕੁਲ ਮੈਂ ਲਿਖ ਕੇ ਭੇਜਿਆ ਹੋਇਆ ਹੈਗਾ ਡਿਪਾਰਟਮੈਂਟ ਨੂੰ ਕਿਉਂਕਿ ਨੇੜੇ ਸਾਡੇ ਮੋਰਾਂ ਉੱਤੇ ਉਹ ਅਵੇਲੇਬਲ ਹੈ ਪਰ ਲੇਕਿਨ ਮੈਂ ਪੂਰੀ ਕੋਸ਼ਿਸ਼ ਕਰ ਰਿਹਾ ਕਿ ਉਹ ਜਲਦੀ ਜੜੀ ਆ ਸਰਵਿਸ ਹੋ ਜਾਵੇ ਇੱਕ ਚੀਮਾ ਸਾਹਿਬ ਲੈਂਡ ਪੂਲਿੰਗ ਪਰ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਲੈਂਡ ਪੂਲਿੰਗ ਬਾਰੇ ਕਿਸਾਨਾਂ ਨੂੰ ਕਿਉਂ ਨਹੀਂ ਸਮਝਾ ਪਾਰੀ ਪੰਜਾਬ ਸਰਕਾਰ ਕੀ ਨੇ ਫਾਇਦੇ ਹੈ ਸਰਕਾਰ ਕਿਨਾਰੀਆ ਪਰ ਕਿਸਾਨ ਨਹੀਂ ਮੰਨਦੇ ਨਾ ਫਾਇਦੇ ਦੇਖੋ ਬੜਾ ਸਪਸ਼ਟ ਆ ਕਿ ਪੰਜਾਬ ਦੇ ਅੰਦਰ ਜਿਹੜਾ ਇਲੀਗਲ ਗੈਰ ਕਾਨੂੰਨੀ ਕੋਲੋਨੀਆਂ ਦਾ ਕਹਿਰ جاری ਸੀਗਾ ਜਿਹਦੇ ਅੰਦਰ ਨਾ ਕੋਈ ਸੀਵਰੇਜ ਹੁੰਦਾ ਸੀ ਨਾ ਕੋਈ ਸੜਕ ਹੁੰਦੀ ਸੀ ਨਾ ਕੋਈ ਪਾਣੀ ਦੀ ਵਿਵਸਥਾ ਦੀ ਹੁੰਦੀ ਸੀ ਉਹ ਸਾਰਿਆਂ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਇਆ ਤਾਂ ਕਿ ਜਿਹੜਾ ਵਿਕਾਸ ਆ ਸ਼ਹਿਰੀਕਰਨ ਆ ਜਿਹੜਾ ਉਹ ਅچھے ਤਰੀਕੇ ਦੇ ਨਾਲ ਹੋ ਸਕੇ ਕਿਸਾਨ ਨੇ ਪਿਛਲੇ ਜੇ 10 ਸਾਲ ਦੀ ਗੱਲ ਕਰੀਏ ਪੰਜਾਬ ਦੇ ਕਿਸਾਨਾਂ ਨੇ 30000 ਏਕੜ ਜ਼ਮੀਨ ਜਿਹੜੀ ਆ ਉਹ ਗੈਰ ਕਾਨੂੰਨੀ ਕਲੋਨੀਆਂ ਘਟਾਏ ਲੋਕ ਕਲੀਨ ਕੇ ਲੈ ਕੇ ਜਿਨ੍ਹਾਂ ਨੇ ਬਹੁਤ ਸਸਤੇ ਭਾਅ ਦੇ ਉੱਤੋਂ ਕਿਸਾਨ ਦੀ ਐਕਸਪਲੋਇਟੇਸ਼ਨ ਕਰਕੇ ਉਹ ਜਿਹੜੀਆਂ ਜਮੀਨ ਖਰੀਦੀ ਆ ਤਾਂ ਹੁਣ ਅਸੀਂ ਕਹਿ ਰਿਹਾ ਕਿ ਕਿਸਾਨ ਸਾਡਾ ਹਿੱਸੇਦਾਰ ਬਣੇ ਅਸੀਂ ਕਿਸਾਨ ਨੂੰ ਜੱਤ ਕੋ ਡਿਵੈਲਪਮੈਂਟ ਨਹੀਂ ਹੁੰਦੀ ਜਦ ਤੱਕ ਉਹ ਵਿਕਣ ਜੋਗ ਨਹੀਂ ਹੁੰਦੀ ਉਦੋਂ ਤੱਕ ਜਿਹੜਾ ਅਸੀਂ ਉਹਨੂੰ ਮੁਆਵਜ਼ਾ ਵੀ ਦੇਵਾਂਗੇ 50000 ਤੋਂ ਲੈ ਕੇ 1 ਲੱਖ ਰੁਪਏ ਤੱਕ ਔਰ ਅੱਗੇ ਜਦੋਂ ਐਲਓਆਈ ਜਾਰੀ ਹੋਊਗੀ ਉਸ ਤੋਂ ਬਾਅਦ 10% ਦੇਵਾਂਗੇ ਸੋ ਬਿਲਕੁਲ ਅਸੀਂ ਕੋਈ ਤੱਕਾ ਨਹੀਂ ਕੋਈ ਕਿਸੇ ਨਾਲ ਸੀਨਾ ਜੋਰੀ ਨਹੀਂ ਬਲਕਿ ਅਸੀਂ ਕਹਿ ਰਿਹਾ ਕਿ ਜਿਹਦਾ ਜਿਹਦਾ ਮਨ ਕਰਦਾ ਜਿਹਦਾ ਦਿਲ ਕਰਦਾ ਕਿ ਮੈਂ ਇਸ ਜਿਹੜੀ ਪਾਲਸੀਆਂ 'ਚ ਹਿੱਸੇਦਾਰ ਬਣਾ ਉਹ ਬਣਦੇਵੇਂ ਕਿਸ ਦਾ ਤੱਕਾ ਦਾ ਕੀਤੇ ਨਾ ਜਾ ਰਿਹਾ ਇਹ ਤਾਂ ਪੋਲਿਟੀਕਲ ਪਾਰਟੀਆਂ ਨੇ ਜਿਹੜੀਆਂ ਉਹ ਜਾਣਬੁੱਝ ਕੇ ਰੋਲਾ ਪਾ ਰਹੀਆਂ ਨੇ ਬਲਕਿ ਜਦੋਂ ਕਾਂਗਰਸ ਤੇ ਬੀਜੇਪੀ ਦੀ ਸਰਕਾਰ ਸੀ ਉਸ ਸਮੇਂ ਲੈਂਡ ਪੂਲਿੰਗ ਪਾਲਸੀ ਮਹਾਲੀ 'ਚ ਲਾਗੂ ਸੀ ਉਸ ਸਮੇਂ ਜਿਹੜਾ ਮਹਾਲੀ ਜਿਹੜਾ ਬਣਿਆ ਇਕੋ ਸਿਟੀ 1 ਇਕੋ ਸਿਟੀ 2 ਇਕੋ ਸਿਟੀ 3 ਇਹ ਕਾਂਗਰਸ ਤੇ ਕਾਂਗਰਸ ਤੇ ਬੀਜੇਪੀ ਦੇ ਸਮੇਂ 'ਚ ਬਣਿਆ ਪਰ ਲੇਕਿਨ ਹੁਣ ਲੋੜ ਜਿਹੜੀ ਆ ਉਹ ਬਹੁਤ ਜ਼ਿਆਦਾ ਵਧ ਗਈ ਹੈ ਔਰ ਸਹਿਰੀਕਰਨ ਜਿਹੜਾ ਉਹ ਤੇਜ਼ੀ ਦੇ ਨਾਲ ਹੋ ਰਿਹਾ ਪੰਜਾਬ ਦਾ ਅਰਬਨਾਈਜੇਸ਼ਨ ਜਿਹੜੀ ਪੰਜਾਬ ਦੇ ਤੇਜ਼ੀ ਨਾਲ ਹੋ ਰਹੀ ਹੈ ਇਸ ਗੱਲ ਕਰਕੇ ਅਸੀਂ ਇਹ ਪਾਲਿਸੀ ਲੈ ਕੇ ਆਏ ਆ ਕਿ ਜਿਹਨੂੰ ਮਨਜ਼ੂਰ ਆ ਉਹ ਐਕਸੈਪਟ ਕਰ ਲੈ ਜਿਹਨੂੰ ਨਹੀਂ ਮਨਜ਼ੂਰ ਉਹ ਨਾ ਆਵੇ ਇੱਥੇ ਤਾਂ ਗੱਲ ਹੀ ਕੋਈ ਨਹੀਂ ਹੈ ਕਿਸਾਨ ਜਥੇਬੰਦੀਆਂ ਨਾਲ ਸਰ ਕੋਈ ਗੱਲਬਾਤ ਕਰੂਗੀ ਸਰਕਾਰ ਕਿਸਾਨ ਜਥੇਬੰਦੀ ਤੁਹਾਨੂੰ ਬੋਲ ਕਰ ਰਹੀਆਂ ਨੇ ਬਿਲਕੁਲ ਜਿਹੜੀ ਵੀ ਕਿਸਾਨ ਜਥੇਬੰਦੀ ਗੱਲਬਾਤ ਕਰਨੀ ਚਾਹੁੰਦੀ ਆ ਉਹਨੂੰ ਬਿਲਕੁਲ ਖੁੱਲਾ ਸਤਾ ਕੀ ਮੈਂ ਜੀ ਮਿਸਾਲ ਸਿਲ ਕਰਨੀਆਂ ਦੇ ਗੱਲ ਪੀਸੀ ਆ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊ ਸਰਕਾਰ ਵੱਲੋਂ ਬਿਲਕ ਅਪਦੇਆ ਪਨਿਸ਼ਮੈਂਟ ਮਿਲ ਰਹੀ ਹੈ ਕਿ ਉੱਥੇ ਨਾ ਤਾਂ ਕੋਈ ਪਾਣੀ ਹੈ ਨਾ ਕੋਈ ਸੀਵਰੇਜ ਹੈ ਹੁਣ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਅਸੀਂ ਗੈਰਕਾਨੂੰਨੀ ਤੌਰ 'ਤੇ ਘਰ ਪਾ ਲਿਆ ਗਲਤ ਹੋ ਗਿਆ ਸੋ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਕਿ ਸੋਸੀਓ ਗੁੰਮਰਾਹ ਕਰਨ ਜਿਹੜਾ ਪ੍ਰਚਾਰ ਹੁਣ ਵੀ ਜਾਰੀ ਹੈ ਉਹ ਤੋਂ ਅਸੀਂ ਲੋਕਾਂ ਨੂੰ ਵਿਚਾਰੇ ਜੀ ਮੈਂ ਸਾਹਿਬ ਜੀ ਤੁਹਾਡੀ ਗੱਲ ਇਹ ਹੈ ਜੀ ਆਰਥਿਕ ਹਾਲਾਤਾਂ ਬੜੇ ਖੁੱਧੇ ਨੇ ਜੀ ਤੁਹਾਡੀ ਗਵਾਹੀ ਦੇ ਵਿੱਚ ਹੀ ਆਰਥਿਕ ਹਾਲਾਤਾਂ ਸੁਧਰ ਰਿਹਾ ਨੇ 1000 ਰੁਪਏ ਮਹਿਲਾਵਾਂ ਨੂੰ ਦੇਣ ਦੀ ਕੀ ਕਪੈਸਿਟੀ ਹੈ ਪਿਛਲੇ ਪਿਛਲੇ 3 ਸਾਲਾਂ ਦਾ ਮੁਕਾਬਲਾ ਦੇ ਕਾਂਗਰਸ ਪਾਰਟੀ ਦੇ 5 ਸਾਲਾਂ ਨਾਲ ਕਰੀਏ ਤਾਂ ਅਸੀਂ 3 ਸਾਲਾਂ ਚਿੱਦੀ ਕਮਾਈ ਕੀਤੀ ਆ ਕਾਂਗਰਸ ਪਾਰਟੀ ਨੇ ਉਹਨੇ ਕਮਾਈ 5 ਸਾਲਾਂ ਚ ਨਹੀਂ ਕੀਤੀ ਉਸ ਤੋਂ ਬਾਅਦ ਕਮਾਈ ਜਿਹੜੀ ਆ ਪੰਜਾਬ ਦੇ ਖਜ਼ਾਨੇ ਚ ਆਮ ਆਦਮੀ ਪਾਰਟੀ ਦੀ ਸਰਕਾਰ ਖੁੱਲਿਆ ਸੋ ਸਰਕਾਰ ਇਮਾਨਦਾਰੀ ਨਾਲ ਕੰਮ ਕਰ ਰਹੀ ਔਰ ਲੋਕ ਇਮਾਨਦਾਰੀ ਦਾ ਟੈਕਸ ਦੇ ਰਹੇ ਨੇ ਔਰ ਲੋਕ ਸਾਥ ਸਾਥ ਦੇ ਰਹੇ ਨੇ ਪੋਲਿਟੀਕਲ ਪਾਰਟੀਆਂ ਆਪਣਾ ਰੌਲਾ ਪਾਉਂਦੀਆਂ ਨੇ ਪਾਉਂਦੀਆਂ ਰਹਿਣ ਪਰ ਲੇਕਿਨ ਸਾਡੀ ਕੋਈ ਗਾਰੰਟੀ ਨਹੀਂ ਰਹਿੰਦੀ ਉਹ ਵੀ ਜਲਦੀ